ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਤੋਂ ਨਿਕਲਣ ਸਾਰੀ ਮੁਹਾਲਲੇ 'ਚ ਕਰਦੇ ਕਿਉਂਕਿ ਜਦੋਂ ਇਧਰੋਂ ਆਏ ਨਾਲ ਦੀ ਨਾਲ ਤਾਂ ਬੈਠ ਲਾ ਦੇਣੀ ਉਹਨਾਂ ਨੇ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਨਾ ਜੇ ਹੁਣ ਐਕਸੀਡੈਂਟ ਹੀ ਹੁੰਦਾ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸੂਰ ਲੈ ਕੇ ਆਏ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨ ਲੱਗ ਜਾਣਾ ਤੇ ਹੁਣ ਤਰਫ ਦੇ ਏਰੀਆ 'ਚ ਆ ਗਏ ਹੁਣ ਕੋਈ ਚੱਕਰ ਵਾਲੀ ਗੱਲ ਨਹੀਂ ਹੁਣ AI ਨਾਲ ਲਿੰਕਡ ਕੈਮਰੇ ਨੇ 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ ਚ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਵਾਲੀ ਹੈ ਚਲਾਨ ਕਰਿਆ ਆਊਗਾ ਫੇਰ ਨਾ ਕਹੋ ਯਾਰ ਆਹ ਕਦੋਂ ਕ ਲੰਘੇ ਸੀਗੇ ਨਾਲ ਫੋਟੋ ਵੀ ਆਊਗੀ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪੇ ਸੁਭੇ ਵੀ ਪੈ ਸਕਦੇ ਨੇ ਘਰੇ ਇਹ ਵੀ ਦੇਖ ਲਿਓ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਇਹ ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈਏ ਸੋ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਆਪਾਂ ਸੇਫਟੀ ਵੱਲ ਅਜਿਹਾ ਕਦਮ ਵਧਾਇਆ ਹੈ ਮੈਂ ਚਲਾਣਾਂ ਦੀ ਮੁबारकਤ ਨਹੀਂ ਦਿਊਂਗਾ ਕਟਵਾਇਓ ਨਾ ਫਿਰ ਮੁबारकਾ ਹੀ ਹੋ ਗਿਆ ਜੇ ਨਹੀਂ ਨਾ ਹੀ ਕਟਵਾਇਆ ਹਨਾ ਥੋੜਾ ਜਿਹਾ ਹੌਲੀ ਲੰਘ ਜਾ ਅੱਛਾ ਜਾਣਾ ਪਾ ਕਿਤੇ ਵੀ ਨਹੀਂ ਹੁੰਦਾ ਜਾਣਾ ਕਿਤੇ ਵੀ ਨਹੀਂ ਹੁੰਦਾ ਕਾਲੀ ਇੰਨੀ ਹੁੰਦੀ ਐ ਵੀ ਫਾਟਕ ਵਾਲੇ ਨੂੰ ਕਹਿੰਦੇ ਨੇ ਗੱਡੀ ਰੋਕ ਲਾ ਮੈਨੂੰ ਲੰਘ ਜਾਣ ਦੇ ਜਾਣਾ ਕਿਸੇ ਕਰੀ ਜਾਣੇ ਜੀ ਕਰੇ ਜਾ ਜਾਣੇ ਆਰਾਮ ਨਾਲ ਚੱਲ ਜਾਵੇ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਅਣ ਹੋਈਆਂ ਮੌਤਾਂ ਜਾ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ